ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜਿਹੜੀ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਆ ਹੱਸਾਂਗੇ ਹਸਾਵਾਂਗੇ 'ਚ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਅੱਜ ਦਾ ਜਿਹੜਾ ਐਪੀਸੋਡ ਆ ਸ਼ੁਰੂ ਕਰ ਲੈਂਦੇ ਆ ਘੁੱਦੇ ਦੇ ਨਾਲ, ਤੇ ਨਾਲ ਲੈ ਕੇ ਆ ਰਿਹਾ ਜੀ ਚਾਚਾ ਕਰਤਾਰਾ ਘੁੱਦੇ ਦੀਆਂ ਖਚਰਬਾਨੀਆਂ। ਤੇ ਕੀ ਕਹਿੰਦੇ ਹੋ, ਚੱਲੀਏ ਫਿਰ ਦੇਖਦੇ ਆ ਘੁੱਦੇ ਦੀਆਂ ਖਚਰਬਾਨੀਆਂ। ਲਓ ਜੀ, ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਸਾਡੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ, ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ, ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਲਓ ਦੋਸਤੋ, ਇੱਕ ਵਾਰੀ ਮੈਂ ਫੇਰ ਤੋਂ ਹਾਜ਼ਰ ਹਾਂ ਜੀ ਪ੍ਰੋਗਰਾਮ ਲੈ ਕੇ ਹੱਸਾਂਗੇ ਹਸਾਵਾਂਗੇ ਤੇ ਢਿੱਡੀ ਪੀੜਾ ਪਾਵਾਂਗੇ। ਤੇ ਢਿੱਡੀ ਪੀੜਾ ਪਾਉਣ ਵਾਸਤੇ ਪਹਿਲਾ ਜਿਹੜਾ ਲੈ ਕੇ ਆਇਆ ਵਾਂ ਮੈਂ ਘੁੱਦੇ ਦਾ ਇਹ ਜਿਹੜਾ ਸੰਦ ਬੰਦ। ਤੇ ਲਓ ਜੀ, ਘੁੱਦੇ ਨੂੰ ਮਿਲ ਗਈ ਸਰਕਾਰੀ ਨੌਕਰੀ ਤੇ ਘੁੱਦਾ ਚੱਲ ਗਿਆ ਨੌਕਰੀ ਜੁਆਇਨ ਕਰਨ ਵਾਸਤੇ, ਉਹ ਵੀ ਬੈਂਕ 'ਚ ਸਰਕਾਰੀ ਨੌਕਰੀ ਮਿਲ ਗਈ ਕੈਸ਼ੀਅਰ ਦੀ। ਤੇ ਜਦੋਂ ਜਾ ਕੇ ਪਹਿਲੇ ਦਿਨ ਆਪਣੀ ਉਹਨੇ ਹਾਜ਼ਰੀ ਲਵਾਈ ਤੇ ਮੈਨੇਜਰ ਨੇ ਉਹਨੂੰ ਕਿਹਾ ਵੀ ਘੁੱਦਿਆ, ਪੈਕਟ 'ਚ ਤੇ ਬੰਡਲ 'ਚ ਕੀ ਅੰਤਰ ਆ? ਤੇ ਘੁੱਦਾ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਪੈਕਟ ਸਿਗਰਟਾਂ ਦਾ ਤੇ ਬੰਡਲ ਬੀੜੀਆਂ ਦਾ। ਚਲੋ ਜੀ, ਇਸੇ ਤਰ੍ਹਾਂ ਜੇ ਅੱਗੇ ਆਪਾਂ ਵਧੀਏ ਤੇ ਜਿਹੜੀ ਨੌਕਰੀ ਨਾ ਕਰੀਏ ਉਹ ਤੇ ਘੁੱਦੇ ਦੀ ਜਿਹੜੀ ਇਹ ਕਾਮਯਾਬ ਨਹੀਂ ਹੋ ਪਾਈ। ਤੇ ਘੁੱਦਾ ਆ ਗਿਆ ਵਿਚਾਰਾ ਫੇਰ ਘਰੇ। ਤੇ ਘੁੱਦੇ ਨੂੰ ਪਤਾ ਲੱਗਾ ਵੀ ਗਾਣੇ ਲਿਖਣ ਦੇ ਵਿੱਚ ਜਿਹੜਾ ਬੜੇ ਪੈਸੇ ਮਿਲਦੇ ਆ, ਬੜਾ ਜ਼ਿਆਦਾ ਨਾਂ ਹੋ ਜਾਂਦਾ। ਤੇ ਘੁੱਦੇ ਨੇ ਕੀ ਕੀਤਾ ਜੀ, ਗਾਣੇ ਲਿਖਣੇ ਸ਼ੁਰੂ ਕਰਤੇ। ਤੇ ਇੱਕ ਸਿੰਗਰ, ਬੜੇ ਵੱਡੇ ਸਿੰਗਰ ਦੇ ਕੋਲ ਨਾ ਆਪਣੀ ਕਾਪੀ ਪੈਨ ਲੈ ਕੇ ਚੱਲ ਗਿਆ ਤੇ ਜਾ ਕੇ ਉਹਨੂੰ ਕਹਿੰਦਾ ਕਹਿੰਦਾ ਸਿੰਗਰ ਸਾਹਿਬ, ਸਿੰਗਰ ਸਾਹਿਬ, ਮੈਂਨੇ ਇੱਕ ਗਾਣਾ ਲਿਖਿਆ, ਐਸਾ ਗਾਣਾ ਲਿਖਿਆ, ਐਸਾ ਗਾਣਾ ਲਿਖਿਆ ਕਿ ਦੁਨੀਆ ਦੇ ਉੱਤੇ ਕੋਈ ਵੀ ਰਾਈਟਰ ਇਦਾਂ ਦਾ ਗਾਣਾ ਨਹੀਂ ਲਿਖ ਸਕਦਾ। ਸਿੰਗਰ ਸਾਹਿਬ ਉਹਨੂੰ ਕਹਿੰਦੇ, ਐਸਾ ਚੱਲ ਸੁਣਾ ਗਾਣਾ ਕੀ ਲਿਖਿਆ। ਤੇ ਆ ਸੁਣਿਓ ਕੀ ਲਿਖਿਆ ਯਾਰ ਘੁੱਦੇ ਨੇ। ਘੁੱਦਾ ਕਹਿੰਦਾ, ਐ ਨੀ ਮੇਰੇ ਜੀਜੇ ਦੀ ਏ ਸਾਲੀਏ, ਗਿੱਧੇ ਦੇ ਵਿੱਚ ਬਾਂਹ ਤੇਰੀ ਫੜ ਕੇ, ਮੇਰੇ ਜੀਜੇ ਦੀ ਏ ਸਾਲੀਏ, ਗਿੱਧੇ ਵਿੱਚ ਤੇਰੇ ਨਾਲ ਨੱਚਣਾ ਨੀ ਤੇਰੀ ਬਾਂਹ ਫੜ ਕੇ, ਨੀ ਮੇਰੇ ਜੀਜੇ ਦੀ ਏ ਸਾਲੀਏ। ਸਮਝ ਆਈ? ਤੇ ਅੱਗੋਂ ਸਿੰਗਰ ਪਤਾ ਕਹਿੰਦਾ ਕਹਿੰਦਾ ਸਹੀ ਗੱਲ ਆ, ਇਹ ਤੋਂ ਵਧੀਆ ਗਾਣਾ ਕੋਈ ਨਹੀਂ ਲਿਖ ਸਕਦਾ। ਤੇ ਦੋਸਤੋ ਚਲੋ ਜੀ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਵੀ ਆਪਾਂ ਘੁੱਦਾ ਜਿਹੜਾ ਆ, ਘੁੱਦਾ ਨਹੀਂ ਛੱਡਣਾ। ਇਹਦੇ ਵਿੱਚ ਜਿਹੜਾ ਘੁੱਦਾ ਕਰੈਕਟਰ ਆ ਉਹ ਆਪਾਂ ਫੜੀ ਰੱਖਣਾ ਤੇ ਘੁੱਦੇ ਦੇ ਨਾਲ ਹੀ ਆਪਾਂ ਚੱਲਦੇ ਰਹਿਣਾ, ਕਿਉਂਕਿ ਘੁੱਦੇ ਦੇ ਨਾਲ ਆਪਾਂ ਲੈਣੇ ਆ ਮਜ਼ੇ। ਤੇ ਦੋਸਤੋ ਘੁੱਦਾ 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 ਹੀ ਹੋਈ ਪਈ ਏ। ਤੇ ਜੇ ਤੁਹਾਨੂੰ ਇਹ ਘੁੱਦਾ ਪਸੰਦ ਆ ਰਿਹਾ ਤੇ ਇੱਕ ਵਾਰੀ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ। ਹਾਂ, ਤੇ ਲਾਸਟ ਵਾਲਾ ਜਿਹੜਾ ਅੱਜ ਦਾ ਕੰਟੈਂਟ ਆ ਉਹ ਬੜਾ ਹੀ ਮਜ਼ੇਦਾਰ ਆ। ਲਓ ਜੀ, ਘੁੱਦੇ ਦੀ ਮਾਸੀ ਦਾ ਹੋ ਗਿਆ ਵਿਆਹ ਤੇ ਘੁੱਦਾ ਨਵਾਂ ਨਵਾਂ ਚੱਲ ਗਿਆ ਆਪਣੇ ਮਾਸੜ ਕੋਲ। ਕਹਿੰਦਾ ਮੈਂ ਮਿਲ ਕੇ ਆਉਣਾ ਵਾਂ ਤੇ ਮਾਸੀ ਮਾਸੜ ਨੂੰ। ਤੇ ਮਾਸੜ ਆਇਆ ਕੰਮ ਤੋਂ ਤੇ ਪੀ ਕੇ ਟੱਲੀ ਹੋ ਕੇ ਆ ਗਿਆ ਤੇ ਇੱਕ ਹੀ ਕਮਰਾ ਸੀ ਮਾਸੀ ਹੋਣਾ ਦਾ। ਤੇ ਘੁੱਦੇ ਦਾ ਜਿਹੜਾ ਮਾਸੜ ਹੈ ਨਾ, ਘੁੱਦੇ ਨੂੰ ਪਤਾ ਕੀ ਕਹਿੰਦਾ? ਕਹਿੰਦਾ ਘੁੱਦਿਆ ਅੰਦਰ ਗਰਮੀ ਬੜੀ ਹੈ, ਤੂੰ ਬਾਹਰ ਪੱਖਾ ਲਾ ਕੇ ਸੌਂ ਜਾ, ਕਿਉਂਕਿ ਉਹਦਾ ਲੱਗਾ ਸੀ ਪੈਗ ਤੇ ਤੁਸੀਂ ਬਾਕੀ ਅੱਗੇ ਸਿਆਣੇ ਹੋ, ਕਮਰਾ ਹੀ ਇੱਕ। ਘੁੱਦਾ ਜਿੱਦ 'ਚ ਆ ਗਿਆ, ਕਹਿੰਦਾ ਨਾ ਜੀ ਨਾ ਮਾਸੜ ਜੀ, ਮੈਂ ਤੇ ਅੰਦਰ ਤੁਹਾਡੇ ਕੋਲ ਹੀ ਸੌਣਾ। ਤੇ ਮਾਸੜ ਉਹਦਾ ਅੱਗੋਂ ਪਤਾ ਕਹਿੰਦਾ? ਕਹਿੰਦਾ ਸੌਂ ਜਾ, ਜੇ ਕੋਈ ਉੱਨੀ ਇੱਕੀ ਹੋ ਗਈ ਨਾ ਫਿਰ ਜ਼ਿੰਮੇਵਾਰ ਮੈਂ ਨਹੀਂ। ਚਲੋ ਜੀ ਦੋਸਤੋ, ਅੱਜ ਦਾ ਜਿਹੜਾ ਐਪੀਸੋਡ ਹੈ ਆਪਾਂ ਇੱਥੇ ਖਤਮ ਕਰਦੇ ਹਾਂ। ਤੇ ਜੇਕਰ ਤੁਹਾਨੂੰ ਅੱਜ ਦਾ ਐਪੀਸੋਡ ਵਧੀਆ ਲੱਗਿਆ, ਘੁੱਦੇ ਦੇ ਜਿਹੜੇ ਆ ਇਹ ਜਿਹੜੇ ਕੰਮ ਚੰਗੇ ਲੱਗੇ ਆ, ਤੁਹਾਨੂੰ ਘੁੱਦਾ ਪਸੰਦ ਆ ਰਿਹਾ ਆ, ਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਅੱਗੇ ਦੀ ਅੱਗੇ ਵਧਾਓ ਤਾਂ ਕਿ ਆਪਾਂ ਅੱਗੇ ਦੇ ਅੱਗੇ ਹੋਰ ਵਧ ਸਕੀਏ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਕੰਟੈਂਟ, ਹਰ ਇੱਕ ਮਜ਼ੇਦਾਰ ਐਂਟਰਟੇਨਮੈਂਟ ਵਾਲੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ ਰਹਿਣ ਇਸ ਚੈਨਲ ਦੇ ਉੱਤੇ ਆਸਾਨੀ ਦੇ ਨਾਲ। Thank you very much. ਮਿਲਦੇ ਹਾਂ ਜੀ ਕਿਸੇ ਅਗਲੇ ਪ੍ਰੋਗਰਾਮ 'ਚ।
ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।